ਇੱਕ ਵਾਰ ਦੀ ਗੱਲ ਹੈ ਕਿ ਦੋ ਘੜੇ ਸੀ।
ਹਾਂ, ਬੋਲੋ।
ਤੇ ਉਹ ਦੋ ਘੜੇ ਕੋਈ ਵਿਅਕਤੀ ਚੁੱਕ ਕੇ ਦਰਿਆ ਚੋਂ ਪਾਣੀ ਭਰ ਕੇ ਲਿਆਉਂਦਾ ਸੀ। ਇੱਕ ਤਾਂ ਘੜਾ ਨਵਾਂ ਸੀ, ਇੱਕ ਘੜਾ ਸੀਗਾ ਪੁਰਾਣਾ। ਜਿਹੜਾ ਨਵਾਂ ਘੜਾ ਸੀਗਾ, ਉਸ ਘੜੇ ਵਿੱਚ ਜਦੋਂ ਉਹ ਪਾਣੀ ਭਰ ਕੇ ਲਿਆਉਂਦਾ ਤਾਂ ਸਾਰਾ ਪਾਣੀ ਘਰ ਤੱਕ ਆ ਜਾਂਦਾ। ਜਿਹੜਾ ਦੂਜਾ ਘੜਾ ਸੀ, ਉਹ ਸੀਗਾ ਪੁਰਾਣਾ। ਉਹਦੇ ਵਿੱਚ ਥੋੜ੍ਹਾ ਜਿਹਾ ਸੁਰਾਖ ਸੀਗਾ, ਮਤਲਬ ਟੁੱਟਿਆ ਹੋਇਆ ਸੀ।
ਉਹ ਕੀ ਹੁੰਦਾ?
ਜਦੋਂ ਉਹ ਪਾਣੀ ਭਰ ਕੇ ਉਹ ਘੜੇ ਵਿੱਚ ਲੈ ਕੇ ਆਉਂਦਾ, ਤਾਂ ਜਦੋਂ ਤੱਕ ਉਹ ਘਰੇ ਪਹੁੰਚਦਾ, ਤਾਂ ਉਹਦੇ ਚੋਂ ਅੱਧਾ ਪਾਣੀ ਰਸਤੇ ਵਿੱਚ ਹੀ ਡੁੱਲ੍ਹ ਜਾਂਦਾ। ਤਾਂ ਜਿਹੜਾ ਪੁਰਾਣਾ ਘੜਾ ਸੀ, ਉਹ ਬੜਾ ਸ਼ਰਮਿੰਦਾ ਹੁੰਦਾ, ਕਿਉਂਕਿ ਨਵੇਂ ਘੜੇ ਨੂੰ ਮਾਣ ਸੀਗਾ ਕਿ ਮੈਂ ਸਾਰਾ ਪਾਣੀ ਲੈ ਕੇ ਆਉਣਾ, ਤੇ ਪੁਰਾਣਾ ਘੜਾ ਇਸ ਗੱਲ ਦੇ ਵਿੱਚ ਬਹੁਤ ਸ਼ਰਮਿੰਦਾ ਸੀ। ਉਸ ਪੁਰਾਣੇ ਘੜੇ ਨੇ ਆਪਣੇ ਮਾਲਕ ਨਾਲ ਗੱਲ ਕੀਤੀ ਕਿ ਮੈਂ ਤਾਂ ਟੁੱਟਿਆ ਹੋਇਆ ਤੇ ਮੈਨੂੰ ਤਾਂ ਇਸ ਗੱਲ ਦੀ ਬਹੁਤ ਸ਼ਰਮ ਆਉਂਦੀ ਆ ਕਿ ਮੈਂ ਸਾਰਾ ਪਾਣੀ ਆਪਣੇ ਘਰ ਤੱਕ ਨਹੀਂ ਪਹੁੰਚਾਉਂਦਾ। ਤਾਂ ਉਸ ਦੇ ਮਾਲਕ ਨੇ ਕਿਹਾ, ਕੋਈ ਗੱਲ ਨਹੀਂ, ਤੂੰ ਕੱਲ੍ਹ ਨੂੰ ਰਸਤੇ ਵਿੱਚ ਦੇਖੀਂ, ਧਿਆਨ ਨਾਲ ਵੇਖੀਂ ਰਸਤੇ 'ਚ। ਜਦੋਂ ਤੂੰ ਪਾਣੀ ਭਰ ਕੇ ਲੈ ਕੇ ਆਵੇਂਗਾ ਤਾਂ ਰਸਤੇ ਵਿੱਚ ਤੂੰ ਧਿਆਨ ਨਾਲ ਨਿਗਾਹ ਰੱਖੀਂ। ਤਾਂ ਜਦੋਂ ਅਗਲੇ ਦਿਨ ਪਾਣੀ ਭਰਨ ਲਈ ਦੋਨੇ ਘੜੇ ਗਏ, ਪੁਰਾਣਾ ਘੜਾ ਪਾਣੀ ਭਰ ਕੇ ਆਇਆ ਤਾਂ ਉਸ ਦਾ ਰਸਤੇ ਵਿੱਚ ਇੱਕ ਵੀ ਪਾਣੀ ਦਾ ਤੁਪਕਾ ਨਹੀਂ ਡੁੱਲ੍ਹਿਆ। ਪਰ ਜਦੋਂ ਪੁਰਾਣਾ ਘੜਾ ਦਰਿਆ ਚੋਂ ਭਰ ਕੇ ਆ ਰਿਹਾ ਸੀ ਤਾਂ ਉਹ ਪਾਣੀ ਡੋਲ੍ਹਦਾ ਆ ਰਿਹਾ ਸੀ। ਪਰ ਪੁਰਾਣੇ ਘੜੇ ਨੇ ਜਦੋਂ ਨਿਗਾਹ ਰੱਖੀ ਕਿ ਜਿੱਥੇ ਜਿੱਥੇ ਉਹਦਾ ਪਾਣੀ ਡੁੱਲ੍ਹ ਰਿਹਾ, ਉੱਥੇ ਉੱਥੇ ਤਾਂ ਕਈ ਫੁੱਲ ਖਿੜੇ ਹੋਏ ਸੀ। ਉਹ ਰੋਜ਼ ਫੁੱਲਾਂ ਨੂੰ ਪਾਣੀ ਪਾ ਰਿਹਾ ਸੀ, ਫੁੱਲਾਂ ਨੂੰ ਪਾਣੀ ਪਾ ਰਿਹਾ ਸੀ। ਇਸ ਤਰ੍ਹਾਂ ਤੁਸੀਂ ਕਦੇ ਵੀ ਨੈਗੇਟਿਵ ਨਾ ਸੋਚੋ, ਹਮੇਸ਼ਾ ਪੋਜ਼ਿਟਿਵ ਸੋਚੋ, ਕਿਉਂਕਿ ਤੁਹਾਡੇ ਦੁਆਰਾ ਕੀਤਾ ਕੋਈ ਵੀ ਕੰਮ ਵਿਅਰਥ ਨਹੀਂ ਜਾਂਦਾ, ਉਹ ਬਹੁਤ ਵਧੀਆ ਹੁੰਦਾ।
ਉਹ ਕੀ ਹੁੰਦਾ?
ਤੁਸੀਂ ਹਮੇਸ਼ਾ ਸਾਰਥਕ ਸੋਚੋ। ਜਿਸ ਤਰ੍ਹਾਂ ਟੁੱਟੇ ਹੋਏ ਘੜੇ ਨੇ ਫੁੱਲਾਂ ਨੂੰ ਨਵੀਂ ਜ਼ਿੰਦਗੀ ਦੇ ਦਿੱਤੀ, ਇਸ ਤਰ੍ਹਾਂ ਤੁਸੀਂ ਵੀ ਵਧੀਆ ਕੰਮ ਕਰਕੇ ਕਿਸੇ ਨੂੰ ਵਧੀਆ ਗੁਣ ਦੇ ਸਕਦੇ ਹੋ। ਧੰਨਵਾਦ। ਹਮੇਸ਼ਾ ਸਾਰਥਿਕ ਹੀ ਸੋਚਣਾ ਹੈ। ਤੁਹਾਡੇ ਦੁਆਰਾ ਕੀਤਾ ਹੋਇਆ ਕੰਮ ਕਈ ਵਾਰ ਕਿਸੇ ਲਈ ਬਹੁਤ ਵਧੀਆ ਸਾਬਤ ਹੁੰਦਾ ਹੈ। ਧੰਨਵਾਦ।